ਹਾਂਜੀ, ਇਹ ਜੋ ਸਥਾਨ ਹੈ, ਇਹ ਪਹਿਲੋਂ ਸਾਡੀ ਇੱਥੇ ਸਟੇਜ ਲੱਗਦੀ ਸੀ ਮਹਾਰਾਜ ਦੇ, ਪਰ ਸੰਗਤ ਦੇ ਵਿੱਚ ਏਡਾ ਵੱਡਾ ਵਾਧਾ ਹੋ ਗਿਆ ਕਿ ਜਿਹੜੇ ਸਾਡੇ ਪਹਿਲੋਂ ਬਣੇ ਲੰਗਰ ਸੀਗੇ ਉਹ ਛੋਟੇ ਹੋ ਚੁੱਕੇ ਸੀ। ਸੋ ਮਹਾਰਾਜ ਨੇ ਕਿਰਪਾ ਕੀਤੀ, ਪੰਡਾਲ ਬਾਹਰ ਲੈ ਗਏ ਤੇ ਮਹਾਰਾਜ ਨੇ ਇਹ ਸ- ਸੰਗਤਾਂ ਨੂੰ ਜਿਹੜਾ ਹੈਗਾ ਐਜ਼ ਏ ਲੰਗਰ ਦੇ ਤੌਰ ਤੇ ਸਾਰਾ ਵੱਡਾ ਸ਼ੈੱਡ ਜਿਹੜਾ ਹੈਗਾ ਸਮਰਪਿਤ ਕਰ ਦਿੱਤਾ ਹੈ ਜੀ। ਸੋ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਜਿਹੜੀ ਆ ਸੰਗਤ ਹੈਗੀ ਆ ਲੰਗਰ ਛਕਦੀ ਹੈ ਔਰ ਦਿਨ ਬ ਦਿਨ ਜਿੱਦਾਂ ਜਿੱਦਾਂ ਸੰਗਤ ਵਧੀ ਜਾਏਗੀ, ਮਹਾਰਾਜ ਸਾਨੂੰ ਬੁੱਧੀ ਬਖਸ਼ਣ, ਮੱਤ ਬਖਸ਼ਣ, ਅਸੀਂ ਉਸੇ ਤਰੀਕੇ ਨਾਲ ਹੋਰ ਅੱਗੇ ਜਿੰਨਾ ਵੀ ਹੋ ਸਕਦਾ ਸੰਗਤ ਦੀ ਸਹੂਲਤ ਵਾਸਤੇ ਅਸੀਂ ਹੋਰ ਇਹ- ਇਹਨਾਂ ਨੂੰ ਅ, ਅੱਗੇ ਵਧਾਵਾਂਗੇ, ਚਾਹੇ ਲੰਗਰ ਦੇ ਰੂਪ ਦੇ ਵਿੱਚ, ਚਾਹੇ ਹੋਰ ਹੋਰ ਨਵ ਉਸਾਰੀਆਂ ਆ। ਸੋ ਇਹਦੇ ਵਿੱਚ ਅਸੀਂ ਪਹਿਲੋਂ ਸਾਡੇ ਹੱਥ ਅ, ਸੁੱਚੇ ਕਰਨ ਦੀ ਵਿਵਸਥਾ ਨਹੀਂ ਹੁੰਦੀ ਸੀਗੀ, ਬਟ ਹੁਣ ਜਿੱਦਾਂ ਅਸੀਂ ਘੱਟੋ ਘੱਟ ਵੀ ਤੇਰਾਂ ਗਿਆਰਾਂ ਬਾਰਾਂ ਟੂਟੀਆਂ ਇੱਧਰ ਹੱਥ ਸੁੱਚੇ ਕਰਨ ਵਾਸਤੇ ਤੇ ਇੰਨੇ ਦਸ ਬਾਰਾਂ ਟੂਟੀਆਂ ਇੱਧਰ ਹੱਥ ਸੁੱਚੇ ਕਰਨ ਵਾਸਤੇ ਅ, ਤਿਆਰ ਕਰਵਾਈਆਂ ਆ, ਜਿੰਨਾ ਸੰਗਤ ਹੱਥ ਖਾਣਾ ਖਾਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਫਿਰ ਇੱਥੇ ਹੱਥ ਸੁੱਚੇ ਕਰਕੇ ਕਰਦੀ ਹੈਗੀ ਹੈ। ਸੋ ਇਹਦੇ ਵਿੱਚ ਅ, ਤਕਰੀਬਨ ਬਾਰਾਂ ਪੱਖੇ, ਅ, ਦਸ ਪੱਖੇ ਸਾਡੇ ਬੜੇ ਵੱਡੇ ਲ- ਅ, ਹੈਗੇ ਨੇ, ਇਹ ਅਠਾਰਾਂ ਅਠਾਰਾਂ ਫੁੱਟ ਦੇ ਪੱਖੇ ਨੇ, ਜਿਹਦੇ ਨਾਲ ਸੁਸ਼ੋਭਿਤ ਜਿਹੜੀ ਅ, ਅ, ਸੰਗਤ ਹੈ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਣੀ ਗਰਮੀ ਦਾ ਅਹਿਸਾਸ ਨਹੀਂ ਹੁੰਦਾ ਇੰਨੀ ਗਰਮੀ ਦੇ ਵਿੱਚ ਵੀ। ਸੋ ਇਸੇ ਤਰ੍ਹਾਂ ਬਿਊਟੀਫਿਕੇਸ਼ਨ ਵਾਸਤੇ ਇੱਧਰ ਸਾਡੇ ਆ ਜਿਹੜੀ ਦੀਵਾਰ ਵਾਲੀ ਸਾਈਡ ਅਸੀਂ ਨੈਚੁਰਲ ਰੱਖਣ ਵਾਸਤੇ ਇਹ ਅਸੀਂ ਅ, ਮਤਲਬ ਕੁਝ ਪਲਾਂਟਸ ਲਗਾਏ ਨੇ, ਜਿਹਦੇ ਨਾਲ ਇਹਦੀ ਜਿਹੜੀ ਹੈਗੀ ਆ ਅ, ਦੁੱਗਣੀ ਦੁੱਖ ਦਿੱਖ ਹੋ ਚੁੱਕੀ ਆ। ਸੋ ਇਹ ਵੀ ਇੱਕ ਬਹੁਤ ਵੱਡਾ ਮਹਾਰਾਜ ਜੀ ਦਾ ਉਪਰਾ- ਅ, ਮਤਲਬ ਅ, ਸਾਡੇ ਸਿਰ ਤੇ ਹੱਥ ਹੈ ਵੀ ਮਹਾਰਾਜ ਦੇ ਸਾਰੀ ਕਮੇਟੀ ਦੇ ਉੱਤੇ, ਤੇ ਜਿਨ੍ਹਾਂ ਨੇ ਐਡੇ ਵੱਡੇ ਉਪਰਾਲੇ ਕਰਕੇ ਸੰਗਤ ਨੂੰ ਸਹੂਲਤ ਦਿੱਤੀ ਹੈ। ਇਹ ਜਿਹੜੇ ਦਰਬਾਰ ਨੇ, ਇਹ ਮਹੰਤ ਪੂਰਨ ਦਾਸ ਜੀ ਮਹਾਰਾਜ ਜੀ ਦਾ ਹੈਗਾ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਆਪਣੇ ਰਸੋਖਾਨੇ ਦੇ ਵਿੱਚ ਸੇਵਾ ਵਾਸਤੇ ਸਥਾਪਿਤ ਕੀਤਾ ਸੀ ਉਹਨਾਂ ਨੂੰ। ਔਰ ਇਹਨਾਂ ਨੇ ਬੜਾ ਲੰਬਾ ਸਮਾਂ ਮਹਾਰਾਜ ਦੇ ਅ, ਰਸੋਖਾਨਾ ਅ, ਚਲਵਾਇਆ ਔਰ ਮੁੜ ਕੇ ਇਹਨਾਂ ਦੇ ਜਦੋਂ ਸਰੀਰਕ ਯਾਤਰਾ ਪੂਰੀ ਕਰਨ ਤੋਂ ਬਾਅਦ ਫਿਰ ਦਰਬਾਰ ਇਹਨਾਂ ਦਾ ਮਹਾਰਾਜ ਦਾ ਇੱਥੇ ਬਣ ਬਣ ਗਿਆ ਸੀਗਾ। ਪਰ ਹੁਣ ਚਾਲੀ ਪੰਤਾਲੀ ਸਾਲ ਹੋ ਗਏ ਸੀਗੇ ਅ, ਦਰਬਾਰ ਬਣੇ ਨੂੰ, ਤੇ ਫਿਰ ਇਹਦੀ ਨਵੇਂ ਸਿਰੇ ਤੋਂ ਅਸੀਂ ਨਵੀਂ ਉਸਾਰੀ ਅ, ਮਹਾਰਾਜ ਦੀ ਕਮੇਟੀ ਵੱਲੋਂ ਕੀਤੀ ਗਈ ਆ ਔਰ ਇੱਕ ਬਹੁਤ ਹੀ ਸ਼ਾਨਦਾਰ ਕਲਾ ਦਾ ਇਹ ਜਿਹੜੀ ਹੈਗੀ ਆ ਉਸਾਰੀ ਹੋਊਗੀ, ਜਿਹਦੇ ਤੇ ਬੇਸ਼ੱਕ ਸਾਡਾ ਟਾਈਮ ਬਹੁਤ ਲੱਗ ਗਿਆ, ਪਰ ਇਹਦੇ ਵਿੱਚ ਕਲਾ ਹੀ ਇੰਨੀ ਹੈਗੀ ਆ ਇਸ ਦਰਬਾਰ ਨੂੰ ਬਣਾਉਣ ਦੇ ਲਈ ਵੀ ਸਾਨੂੰ ਸਮਾਂ ਲੱਗ ਸਕਦਾ ਆ। ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਆ ਇਹ ਦਰਬਾਰ ਮ- ਮਹੰਤ ਪੂਰਨ ਦਾਸ ਜੀ ਦਾ। ਅਸੀਂ ਬੇਨਤੀ ਕਰਾਂਗੇ ਜਿੰਨੀ ਜਲਦੀ ਹੋ ਸਕਦੇ ਇਹਨਾਂ ਨੂੰ ਪੂਰਨ ਕੀਤਾ ਜਾਵੇ, ਇਹਨਾਂ ਦੀ ਇਹਨਾਂ ਦੇ ਦਰਬਾਰ ਨੂੰ।
ਇਹ ਯੂਰੀਨਲ ਹੈ ਜੀ, ਤਕਰੀਬਨ ਤੀਹ ਦੇ ਕਰੀਬ। ਆ ਜਾਓ ਅੱਜ ਦਾ ਬੱਚਿਆਂ ਦੇ ਲਈ ਆ, ਬਹੁਤ ਯੂਨੀਕ ਛੋਟੇ ਔਰ।